ਉਹ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਕੰਮ ਹੈ ਜੀ, ਸਾਡਾ ਕੰਮ ਨਹੀਂ ਹੈ। ਅੱਜ ਅਸੀਂ ਇਕੱਠੇ ਹੋਏ ਹਾਂ ਇਸੇ ਰੋਸ਼ ਦੇ ਵਿੱਚ ਕਿ ਜੋ ਮਾਂ ਭਗਵਤੀ ਔਰ ਭੋਲੇਨਾਥ ਦੀ ਬੇਅਦਬੀ ਹੋਈ ਹੈ, ਉਸ ਚੋਰਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਔਰ ਮਾਂ ਦੇ ਦਰਬਾਰ ਦੀ ਅਮਾਨਤ ਜੋ ਹੈ 37-38 ਕਿਲੋ ਚਾਂਦੀ ਹੈ ਜੀ, ਔਰ ਮਹਾਮਾਈ ਦੇ ਪ੍ਰਭੂ ਦੇ ਮੁਕਟ ਨੇ 45-50 ਲੱਖ ਰੁਪਏ ਦੀ ਚੋਰੀ ਮਾਂ ਦੇ ਦਰਬਾਰ ਦੀ ਹੋਈ ਹੈ ਔਰ ਅੱਜ ਪ੍ਰਸ਼ਾਸਨ ਦੇ ਸਿਰ ਤੇ ਜੂੰ ਨਹੀਂ ਰੇਂਗਦੀ। ਕਹਿੰਦੇ ਜੀ ਇਦਾਂ ਦੇ ਕੇਸ ਹੁੰਦੇ ਨੇ, ਜੇ ਅਸੀਂ 20 ਕੇਸ ਹੱਲ ਕਰਤੇ, ਇੱਕ ਤੁਹਾਡਾ ਨਹੀਂ ਵੀ ਹੋਇਆ ਤਾਂ ਕੋਈ ਗੱਲ ਨਹੀਂ। ਇਹਨਾਂ ਨੂੰ ਇਦਾਂ ਲੱਗਦਾ ਜਿਵੇਂ ਡਾਕਟਰ ਦੇ ਅੱਗੇ ਪੇਸ਼ੈਂਟ ਆ ਗਿਆ ਜੀ, 10 ਬਚਾ ਲਏ, ਨੌਵਾਂ ਨਹੀਂ ਬਚਾਇਆ, ਪਰ ਜਿਹੜਾ ਇੱਕ ਨਹੀਂ ਬਚਾਇਆ ਉਹਨਾਂ ਦੇ ਘਰਦਿਆਂ ਤੋਂ ਪੁੱਛ ਕੇ ਦੇਖੋ, ਅੱਜ ਸਾਡਾ ਹਾਲ ਪੁੱਛ ਕੇ ਦੇਖੋ ਕੀ ਹੈ। ਅਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਸਮੱਸਿਆ ਦਾ ਹੱਲ ਕਰਨ, ਨਹੀਂ ਤਾਂ ਅਸੀਂ ਆਪਣਾ ਜੋ ਧਰਨਾ ਹੈ, ਆਪਣਾ ਰੋਸ਼ ਹੈ, ਕਾਨੂੰਨ ਦੇ ਦਾਇਰੇ ਵਿੱਚ ਰਹਿੰਦੇ ਹੋਏ ਕਰਾਂਗੇ ਔਰ ਪ੍ਰਭੂ ਦਾ ਸਿਮਰਨ ਕਰਾਂਗੇ, ਕਿਉਂਕਿ ਜਦੋਂ ਪੁਲਿਸ ਪ੍ਰਸ਼ਾਸਨ ਤੇ ਸਾਰੇ ਲੋਕ ਹੱਥ ਛੱਡ ਦਿੰਦੇ ਨੇ, ਉਦੋਂ ਸਾਡੀ ਪ੍ਰਭੂ ਦੇ ਅੱਗੇ ਡੋਰ ਹੁੰਦੀ ਹੈ। ਹੁਣ ਅਸੀਂ ਸਾਰੇ ਰਲ ਕੇ ਹਨੂੰਮਾਨ ਚਾਲੀਸਾ ਦਾ ਪਾਠ ਕਰਾਂਗੇ ਔਰ ਸਾਰਿਆਂ ਅੱਗੇ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੀ ਜੋ ਆਵਾਜ਼ ਹੈ ਸਾਰੀ ਹੀ ਜਨਤਾ ਵਿੱਚ ਪਹੁੰਚਾਓ ਔਰ ਅਸੀਂ ਇਸ ਆਪਣੇ ਰੋਸ਼ ਨੂੰ ਪ੍ਰਗਟ ਕਰੀਏ ਔਰ ਕਾਮਯਾਬ ਹੋਈਏ।
ਜਿਸ ਤਰ੍ਹਾਂ ਤੁਹਾਨੂੰ ਪਤਾ ਹੋਵੇਗਾ, ਸਿਟੀ ਹੈਡਲਾਈਨਸ ਤੋਂ ਅਸੀਂ ਉਹ ਖਬਰ ਤੁਹਾਡੇ ਤੱਕ ਨਸ਼ਰ ਵੀ ਕੀਤੀ ਸੀ, ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਹੋਈ ਚੋਰੀ ਦਾ ਮਸਲਾ। ਸੋ ਅੱਜ ਉਹ ਕਾਫੀ ਸਮਾਂ ਜਿਹੜਾ ਬੀਤ ਚੁੱਕਾ ਹੈ, ਪਰ ਹਾਲੇ ਤੱਕ ਜਿਹੜਾ ਉਸ ਦਾ ਹੱਲ ਹੈ ਨਹੀਂ ਨਿਕਲਿਆ, ਚੋਰ ਜਿਹੜੇ ਨੇ ਉਹ ਨਹੀਂ ਫੜੇ ਗਏ ਨੇ। ਇਹਨਾਂ ਦੇ ਮੁਤਾਬਕ ਗੱਲਬਾਤ ਵੀ ਕਰਦੇ, ਹਾਲਾਂਕਿ ਪ੍ਰਸ਼ਾਸਨ ਵੀ ਜਿਹੜਾ ਲੱਗਾ ਹੋਇਆ, ਪਰ ਗੱਲਬਾਤ ਕਰਦੇ। ਅੱਜ ਪ੍ਰੋਟੈਸਟ ਜਿਹੜਾ ਦੇਖ ਸਕਦੇ ਹੋ ਕੀਤਾ ਜਾ ਰਿਹਾ ਹੈ। ਇਹ ਬਿਲਕੁਲ ludhiana ਦੀ ਤਸਵੀਰ ਹੈ ਤੇ ਅੱਜ ਲੁਧਿਆਣੇ ਦਾ ਇਹ ਬਿਲਕੁਲ ਚੌਕ ਜਿਹੜਾ ਹੈਗਾ, ਆਰਤੀ ਚੌਕ ਦੇ ਬਿਲਕੁਲ ਨਾਲ ਦਾ ਚੌਕ ਬਿਲਕੁਲ ਜਾਮ ਕੀਤਾ ਹੋਇਆ ਵਾ। ਤਮਾਮ ਸਨਾਤਨੀ ਲੋਕ ਇੱਥੇ ਪਹੁੰਚੇ ਹੋਏ ਨੇ, ਸ਼ਿਵ ਸੈਨਾ ਆਗੂ ਪਹੁੰਚੇ ਹੋਏ ਨੇ। ਗੱਲਬਾਤ ਕਰਦੇ ਆ। ਭਾਨੂ ਜੀ, ਸਮਾਂ ਵੈਸੇ ਬਹੁਤ ਜ਼ਿਆਦਾ ਹੋ ਗਿਆ, ਪਿੱਛੇ ਵੀ ਤੁਸੀਂ ਆਵਾਜ਼ ਚੱਕੀ ਸੀ, ਕੀ ਅੱਜ ਹੁਣ ਤੱਕ ਅਪਡੇਟ ਕੀ ਮਿਲੀ ਹੈ, ਕਿਉਂ ਅੱਜ ਧਰਨਾ ਲਾਉਣਾ ਪਿਆ?
ਦੇਖੋ ਜੀ, ਅਪਡੇਟ ਤਾਂ ਪ੍ਰਸ਼ਾਸਨ ਵੱਲੋਂ ਕੁਝ ਨਹੀਂ ਮਿਲੀ। ਫੜ ਲੈਂਦੇ ਆ, ਫੜ ਲੈਂਦੇ ਆ, ਫੜ ਲੈਂਦੇ ਆ। ਅਸੀਂ ਪਹਿਲਾਂ ਸੀਪੀ ਸਾਹਿਬ ਦੇ ਦਫ਼ਤਰ ਦਾ ਧਰਨਾ ਦਿੱਤਾ ਸੀਗਾ, ਮੁੜ ਕੇ ਪ੍ਰਸ਼ਾਸਨ ਸਾਨੂੰ ਕੋਆਪਰੇਟ ਕਰਦੇ ਗਿਆ, ਤੁਸੀਂ ਨਾ ਕਰੋ ਵੀ ਅਸੀਂ ਬੰਦੇ ਬਹੁਤ ਜਲਦ ਫੜ ਲਾਂਗੇ। ਚਲੋ ਅਸੀਂ ਸੀਪੀ ਸਾਹਿਬ ਨੂੰ ਕੋਆਪਰੇਟ ਕਰਕੇ, ਪੁਲਿਸ ਪ੍ਰਸ਼ਾਸਨ ਨੂੰ ਕੋਆਪਰੇਟ ਕੀਤਾ ਸ਼ਿਵ ਸੈਨਾ ਪੰਜਾਬ ਨੇ। ਅਸੀਂ ਆਪਣਾ ਜਿਹੜਾ ਪ੍ਰੋਗਰਾਮ ਸੀਗਾ ਉਹ ਸਰਕਟ ਹਾਊਸ ਰੱਖ ਲਈ, ਮੀਟਿੰਗ ਰੱਖ ਲਈ ਸਾਰੇ ਹਿੰਦੂ ਸੰਗਠਨਾਂ ਦੀ। ਪਰ ਲੋਕਾਂ ਦੇ ਮਨਾਂ 'ਚ ਇੰਨਾ ਰੋਸ ਹੈ ਨਾ, ਪਬਲਿਕ ਦੇ ਮਨਾਂ 'ਚ ਇੰਨਾ ਰੋਸ ਹੈ, ਪਬਲਿਕ ਕਹਿੰਦੀ ਨਹੀਂ ਅਸੀਂ ਰੋਡ ਹੀ ਜਾਮ ਕਰਨਾ ਜੀ, ਰੋਡ ਤੇ ਬੈਠੇ ਆ ਦੇਖੋ ਤੁਸੀਂ ਆਪ ਦੇਖੋ ਕਿੰਨਾ ਟਾਈਮ ਹੋ ਗਿਆ ਵਾ, ਠੀਕ ਹੈ ਜੀ, ਬੰਦੇ ਨਹੀਂ ਫੜ ਹੋਏ, ਐਡੀ ਵੱਡੀ ਬੇਅਦਬੀ ਲੁਧਿਆਣਾ ਸ਼ਹਿਰ 'ਚ ਹੋਏ ਨਹੀਂ।
ਜੀ।
ਉਸ ਮੰਦਿਰ ਦੀ ਆਸਥਾ ਬਹੁਤ ਵੱਡੀ ਹੈ ਔਰ ਉਸ ਮੰਦਿਰ ਦੇ ਜਿਹੜੇ ਸੇਵਾਦਾਰ ਨੇ ਉਹ ਵੀ ਬਹੁਤ ਵੱਧ ਗਿਣਤੀ 'ਚ ਨੇ। ਇਹ ਜਨਗਣ ਦਾ ਮੁੱਦਾ ਵਾ, ਇਹ ਕੋਈ ਪਰਸਨਲ ਕਿਸੇ ਦਾ ਪਰਸਨਲ ਕਹਿ ਦਈਏ ਆਪਾਂ ਪ੍ਰੋਗਰਾਮ ਨਹੀਂ, ਇਹ ਸਭ ਸਮਾਜ ਦਾ ਪ੍ਰੋਗਰਾਮ ਹੈ ਔਰ ਸਮਾਜ ਦਾ ਰੋਸ਼ ਹੈ ਵੀ ਜੋ ਲੋਕ ਅੱਜ ਤੁਹਾਨੂੰ ਰੋਡ ਦੇ ਉੱਤੇ ਨਜ਼ਰ ਆ ਰਿਹਾ ਵਾ।
ਅੱਛਾ, ਲੰਬਾ ਸਮਾਂ ਹੋ ਗਿਆ ਵਿੱਚ ਇਸ ਦੀ ਕੋਈ ਹਲਚਲ ਨਹੀਂ ਨਜ਼ਰ ਆਈ, ਕਾਰਨ ਕੀ? ਕੀ ਪੁਲਿਸ ਕਾਰਵਾਈ ਦੇ ਵਿੱਚ ਲੱਗੀ ਹੋਈ ਸੀ, ਉਹਨਾਂ ਦਾ ਵੇਟ ਕਰ ਰਹੇ ਸੀ, ਕੀ ਕਰਕੇ ਰਹੇ ਸੀ? ਮਤਲਬ ਕਾਫੀ ਸਮਾਂ ਹੋ ਗਿਆ।
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਸਰਕਾਰ ਹੈ, ਸਰਕਾਰ ਤਾਂ ਸਾਰੀ ਆਪ ਦਿੱਲੀ ਬੈਠੀ ਹੈ, ਸੀਐਮ ਸਾਹਿਬ ਦਿੱਲੀ ਨੇ, ਜਿਹੜੇ ਐਮਐਲਏ ਮੰਤਰੀ ਦਿੱਲੀ ਨੇ, ਸਾਰੇ ਚੇਅਰਮੈਨ ਦਿੱਲੀ ਨੇ, ਤਾਂ ਸਮਝੋ ਵੀ ਉਹਨਾਂ ਦੀ ਡਿਊਟੀਆਂ ਉੱਤੇ ਜਿਹੜੀ ਪੰਜਾਬ ਪੁਲਿਸ ਲੱਗੀ ਉਹ ਵੀ ਦਿੱਲੀ ਬੈਠੀ ਆ। ਤਾਂ ਕਿਤੇ ਨਾ ਕਿਤੇ ਫੋਰਸ ਦੀ ਕਮੀ ਹੋਣ ਕਰਕੇ ਵੀ ਇਹ ਚੀਜ਼ ਨਜ਼ਰ ਆ ਰਹੀ ਹੈ ਵੀ ਜਿਹੜੇ ਬੰਦੇ ਹਜੇ ਤੱਕ ਨਹੀਂ ਫੜ ਹੋਏ।
ਤੇ ਕੀ ਲੱਗਦਾ ਹੈ ਕਿ ਹੁਣ ਅੱਜ ਪ੍ਰੋਟੈਸਟ ਕਰ ਰਹੇ ਹੋ, ਕਿ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਤੁਹਾਡੀ ਕਿ ਹਾਂ ਵੀ ਫੜ ਲਿੱਤਾ ਜਾਂ ਫੜਨ ਲੱਗੇ ਆ?
ਪ੍ਰਸ਼ਾਸਨ ਤਾਂ ਜੋ ਇਹੀ ਕਹਿ ਰਿਹਾ ਸਾਨੂੰ ਟਾਈਮ ਦਿਓ, ਟੇਕ ਟਾਈਮ, ਅਸੀਂ ਫੜ ਰਹੇ ਹਾਂ, ਅਸੀਂ ਲੱਗੇ ਹੋਏ ਟਰੈਪ ਤੇ, ਪਰ ਜੋ ਹਾਲਾਤ ਨਜ਼ਰ ਆ ਰਹੇ ਵੀ ਹਜੇ ਕੁਝ ਕਲੀਅਰ ਨਹੀਂ ਸਾਹਮਣੇ ਪੁਲਿਸ ਤੁਹਾਨੂੰ ਦੱਸ ਰਹੀ ਹੈ ਜੀ।
ਅੱਛਾ, ਇਹ ਕਦੋਂ ਤੱਕ ਪ੍ਰੋਟੈਸਟ ਜਾਰੀ ਰਹੂਗਾ ਫਿਰ?
ਹਾਂਜੀ, ਦੇਖੋ ਪਬਲਿਕ ਤਾਂ ਕਹਿ ਰਹੀ ਵੀ ਕੋਈ ਵੱਡੇ ਅਫਸਰ ਆਲਾ ਅਧਿਕਾਰੀ ਆਉਣਗੇ, ਮੰਗ ਪੱਤਰ ਲੈਣਗੇ, ਫਿਰ ਸ਼ਾਇਦ ਰੋਡ ਛੱਡ ਦੇਣਗੇ। ਬਾਕੀ ਐਸਪੀ ਸਾਹਿਬ ਵਧੀਆ ਟੋਪ ਟਰੀਟ ਕਰ ਰਹੇ ਨੇ, ਭੁੱਲਰ ਸਾਹਿਬ ਵਧੀਆ ਹੈਂਡਲ ਕਰ ਰਹੇ ਨੇ। ਬਾਕੀ ਦੇਖੋ ਵੇਟ ਐਂਡ ਵਾਚ ਕੀ ਨਿਕਲਦਾ ਸਿੱਟਾ।
ਹੈਗੀ ਭਰੋਸਾ ਹੈਗਾ ਪ੍ਰਸ਼ਾਸਨ ਤੇ ਕਿ ਵੀ ਅੱਜ ਫੜ ਲੈਣਗੇ?
ਦੇਖੋ ਸਾਡੇ ਕੋਲ ਪ੍ਰਸ਼ਾਸਨ ਤੋਂ ਇਲਾਵਾ ਭਰੋਸਾ ਕਿੱਥੇ ਕਰੀਏ ਫਿਰ? ਸਾਡੇ ਕੋਲ ਲਾਸਟ ਆਪਸ਼ਨ ਆਲਾ ਅਧਿਕਾਰੀ ਹੈ ਜੀ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਬਾਕੀ ਦੇਖੋ ਕੀ ਮਾਹੌਲ ਬਣਦਾ, ਕੀ ਰਿਜ਼ਲਟ ਨਿਕਲਦਾ। ਮਹੀਨੇ ਤੋਂ ਉੱਪਰ ਬੰਦੇ ਨਹੀਂ ਫੜ ਹੋਏ, ਬੜੀ ਇੱਕ ਨਾਕਾਮੀ ਨਜ਼ਰ ਆਈ ਹੈ। ਉਹ ਫੋਰਸ ਦੀ ਕਮੀ ਹੋਣ ਕਰਕੇ ਵੀ ਰਿਜ਼ਲਟ ਕਲੀਅਰ ਹੈ ਕਿ ਫੋਰਸ ਪ੍ਰੋਪਰ ਨਹੀਂ ਹੈ ਪੁਲਿਸ ਕੋਲੇ।
ਇਹ ਕਦੋਂ ਤੱਕ ਹੁਣ ਪ੍ਰੋਟੈਸਟ ਜਾਰੀ ਹੋਊਗਾ?
ਦੇਖੋ ਜੀ, ਹਜੇ ਚੱਲ ਰਿਹਾ ਫਿਲਹਾਲ ਦੀ ਡੇਟ ਦਾ ਵੇਟ ਐਂਡ ਵਾਚ। ਸਾਡੇ ਜਿਹੜੇ ਆਲਾ ਅਧਿਕਾਰੀ ਨੇ ਜਾਂ ਪਬਲਿਕ ਜਿਹੜੇ ਮੇਨ ਨੁਮਾਇੰਦੇ ਨੇ ਮੰਦਰ ਦੇ, ਉਹ ਕੀ ਡਿਸਾਈਡ ਕਰਦੇ ਨੇ ਉਸ ਤੋਂ ਕਲੀਅਰ ਹੋਊਗਾ।
ਠੀਕ ਹੈ, ਠੀਕ ਹੈ। ਵਨੀਤ ਜੀ, ਕੀ ਕਹੋਗੇ ਜਿਹੜਾ ਅੱਜ ਇੱਥੇ ਪ੍ਰੋਟੈਸਟ ਕੀਤਾ?
ਦੇਖੋ, ਲੋਕਾਂ 'ਚ ਇਤਰਾਜ਼ ਹੈ, ਰੋਸ ਹੈ ਨਾ ਕਿਤੇ ਨਾ ਕਿਤੇ। ਅਗਰ ਪ੍ਰਸ਼ਾਸਨ ਪਹਿਲਾਂ ਹੀ ਬੰਦੇ ਫੜ ਲੈਂਦਾ ਤਾਂ ਸ਼ਾਇਦ ਅੱਜ ਹਿੰਦੂ ਸਮਾਜ ਨੂੰ ਸੜਕਾਂ ਤੇ ਉਤਰਨ ਨੂੰ ਮਜਬੂਰ ਹੀ ਨਾ ਹੁੰਦਾ। ਦੱਸੋ ਨਾ, ਅਗਰ ਇਹੀ ਗੱਲ ਆਪਾਂ ਦੂਜੇ ਸਮਾਜ ਦੀ ਕਰ ਲਈਏ, ਉਹ ਤਾਂ ਇੱਕ ਦਿਨ ਲਾਂਦਾ ਸਮਾਜ ਉਤਰਨ ਨੂੰ। ਅੱਜ ਕਿੰਨੇ ਕਿਤੇ 20 ਤੋਂ 25 ਦਿਨ, ਮਹੀਨਾ ਹੀ ਲਾ ਲਓ, ਮਹੀਨਾ ਲੰਘ ਗਿਆ, ਕਿੱਥੇ ਹੈ ਕੋਈ ਬੰਦਾ ਇੱਕ ਫੜਿਆ ਗਿਆ? ਇਹ ਸਾਡੇ ਉੱਤੇ ਅਟੈਕ ਥੋੜੀ, ਸਾਡੇ ਦੇਵੀ ਦੇਵਤੇ ਉੱਤੇ ਅਟੈਕ ਹੈ। ਸਾਡੇ ਉੱਤੇ ਅਟੈਕ ਹੁੰਦਾ ਫਿਰ ਤਾਂ ਗੱਲ ਵੀ ਕਰਦੇ, ਕਿਸੇ ਇਨਸਾਨ ਤੇ ਅਟੈਕ ਹੈ। ਜਦੋਂ ਪੰਜਾਬ ਦੇ ਅੰਦਰ ਦੇਵੀ ਦੇਵਤੇ ਸੇਫ ਨਹੀਂ ਹੈ ਤੇ ਆਹ ਹਿੰਦੂ ਕਿੱਥੋਂ ਸੇਫ ਹੋਊਗਾ? ਉਹਨਾਂ ਨੂੰ ਤਾਂ ਆਪਣੀ ਟੈਨਸ਼ਨ ਪਈ ਹੈ। ਅਗਰ ਸਾਡੇ ਦੇਵੀ ਦੇਵਤੇ ਸੇਫ ਹੀ ਨਹੀਂ ਰਹਿਣਗੇ ਤਾਂ ਮੇਰੇ ਹਿਸਾਬ ਨਾਲ, ਉਹਨਾਂ ਦੇ ਹਿਸਾਬ ਨਾਲ ਜੋ ਉਹ ਕਹਿ ਰਹੇ ਨੇ, ਕਿਤੇ ਸਾਡੇ ਨਾਲ ਗੱਲ ਨਾ ਅਟੈਕ ਨਾ ਹੋ ਜਾਵੇ। ਦੇਖੋ ਨਾ, ਜਿਸ ਮਾਂ ਤੋਂ ਅਸੀਂ ਮੰਗਣ ਜਾਂਦੇ ਹਾਂ, ਜਿਸ ਦੇਵੀ ਮਾਂ ਕੋ ਅਸੀਂ ਸਭ ਆਸ਼ੀਰਵਾਦ ਲੈਂਦੇ ਹਾਂ, ਅਗਰ ਉਹ ਦੇਵੀ ਮਾਂ ਮੰਦਿਰ 'ਚ ਆਪਣੇ ਘਰ 'ਚ ਹੀ ਕੋਈ ਆ ਕੇ ਚੋਰੀ ਦਾ ਨਾਮ ਬੜੀ ਆਰਾਮ ਨਾਲ ਦਿੱਤਾ ਜਾਂਦਾ, ਪਰ ਬੇਅਦਬੀ ਹੈ ਕਿਤੇ ਨਾ ਕਿਤੇ। ਖਰੁੰਡੇ ਜਿਹੜੇ ਖਰੁੰਡੇ ਵੱਜਦੇ ਨਾ, ਉਹ ਮੰਦਿਰ ਦੀ ਮੂਰਤ ਤੁਹਾਡੇ ਵੱਲੋਂ ਮੈਂ ਫਿਰ ਕਹਿੰਦਾ, ਕਈ ਉਹ ਜਿਹੜੇ ਸ਼ਰਾਰਤੀ ਅਨਸਰਾਂ ਵੱਲੋਂ ਹੋਊਗਾ ਕੰਕਰ, ਸਾਡੇ ਵੱਲੋਂ ਸ਼ੰਕਰ ਹੈ, ਆਸਥਾ ਦਾ ਕੇਂਦਰ ਹੈ। ਸਵਾਲ ਤਾਂ ਇੱਥੇ ਹੀ ਖੜਾ ਹੁੰਦਾ, ਅਗਰ ਪੁਲਿਸ ਬੰਦੇ ਫੜ ਲਵੇ, ਪ੍ਰਸ਼ਾਸਨ ਬੰਦੇ ਫੜ ਲੇ, ਤਾਂ ਸਮਾਜ ਸੜਕਾਂ ਤੇ ਉਤਰੂਗਾ ਹੀ ਕਿਉਂ?
ਪਰ ਪ੍ਰਸ਼ਾਸਨ ਤਾਂ ਲੱਗਾ ਹੋਇਆ, ਕਹਿੰਦੇ ਪ੍ਰਸ਼ਾਸਨ ਵੀ ਫੜਨ ਨੂੰ।
25 ਤੋਂ 30 ਦਿਨ ਹੋ ਗਏ। ਹੋਰ ਕੋਈ ਸਮਾਜ ਦਾ ਮੁੱਦਾ ਹੁੰਦਾ ਸ਼ਾਇਦ ਅੱਜ ਲੱਖ ਰੁਪਏ ਇਨਾਮ, 2 ਲੱਖ ਇਨਾਮ ਜੇ ਸੂਚਨਾ ਮੈਨੂੰ ਦੇਣ ਵਾਲੇ ਨੂੰ ਲੱਗ ਜਾਂਦਾ। ਦੱਸੋ ਹਿੰਦੂ ਸਮਾਜ ਵਾਰੀ ਕੀ ਹੋਇਆ? ਜਿੱਪ ਲੱਗ ਗਈ। ਕਿਸੇ ਨੇ ਵੀ ਇੱਕ ਵੱਡੇ ਅਧਿਕਾਰੀ ਨੇ ਕਿਹਾ ਕਿ ਕਿਸੇ ਬੰਦੇ ਨੇ ਸੂਹ ਦਿਓ ਮੈਨੂੰ, ਉਸ ਬੰਦੇ ਦੀ ਸੂਹ ਦਿਓ ਜਾਂ ਮੈਂ ਉਸ ਬੰਦੇ ਨੂੰ 2 ਲੱਖ 3 ਲੱਖ ਦੇਵਾਂਗਾ। ਜਦੋਂ ਤੱਕ ਆਪਾਂ ਹੋਰ ਸਮਾਜ ਦੀ, ਤੁਹਾਨੂੰ ਯਾਦ ਹੋਗਾ ਅਨਿਲ ਅਰੋੜਾ ਵਾਰੀ ਨਾ ਇਨਾਮ ਰੱਖਤੇ ਸੀ ਸਰਕਾਰ ਨੇ, ਸਮਰਾਲਾ ਚੌਂਕ ਧਰਨਾ ਲਾਤਾ ਸੀ। ਹੁਣ ਦੱਸੋ ਲੱਖਾਂ ਜਿਵੇਂ ਅੱਤਵਾਦੀਆਂ ਦੇ ਉੱਤੇ ਇਨਾਮ ਨਹੀਂ ਹੁੰਦੇ, ਉੱਦਾਂ ਹੁੰਦੇ ਆ। ਤੇ ਹਿੰਦੂ ਮੰਦਿਰ ਉੱਤੇ ਕੋਈ ਆਇਆ, ਉਹ ਵੀ ਤਾਂ ਇੱਕ ਪਾਸੋਂ ਅੱਤਵਾਦੀ ਹੈ ਨਾ, ਉਹ ਵੀ ਤਾਂ ਇੱਕ ਪਾਸੋਂ ਕਿਹਾ। ਮੈਂ ਫਿਰ ਕਹਿੰਦਾ ਆ, ਪੁਲਿਸ ਪ੍ਰਸ਼ਾਸਨ ਦੇ ਵਿੱਚ ਹਿੰਦੂ ਅਧਿਕਾਰੀ ਨਹੀਂ ਹੈ।
ਆਪਾਂ ਬੜੇ ਵੱਡੇ ਵੱਡੇ ਆਪਾਂ ਪੜ੍ਹਾਈ ਕਰਕੇ ਸਭ ਬੈਠੇ ਨੇ ਮੇਰੇ ਤੋਂ ਉੱਚੇ ਅਧਿਕਾਰੀ, ਪਰ ਸਵਾਲ ਤਾਂ ਇਹ ਹੈ ਨਾ, ਜਦ ਤੱਕ ਦਿਲ ਦਾ ਦਰਦ ਹੀ ਨਹੀਂ ਹੋਊਗਾ, ਜਦ ਤੱਕ ਮੈਂ ਫਿਰ ਕਹਿੰਦਾ ਪੰਜਾਬ ਦਾ ਮੁੱਖ ਮੰਤਰੀ hindu ਹੀ ਨਹੀਂ ਹੋਊਗਾ, ਜੈਸਾ ਰਾਜਾ ਵੈਸੀ ਪ੍ਰਜਾ, ਜਦ ਤੱਕ ਉੱਪਰੋਂ ਆਰਡਰ ਹੀ ਨਹੀਂ ਹੋਊਗਾ। ਸਵਾਲ ਤਾਂ ਇਹ ਹੈ, ਦਿੱਲੀ ਇਲੈਕਸ਼ਨਾਂ ਤੋਂ ਵੇਲ ਮਿਲੂਗੀ ਤਾਂ ਬੰਦੇ ਫੜੇ ਜਾਣਗੇ ਨਾ ਸਰਕਾਰ ਤੋਂ।
ਕਦੋਂ ਤੱਕ ਬੈਠੇ ਇੱਥੇ ਤੁਹਾਡੇ ਜਿਹੜੇ ਲੋਕ?
ਦੇਖੋ, ਲੋਕ ਕਹਿ ਰਹੇ, ਲੋਕਾਂ 'ਚ ਰੋਸ ਹੈ, ਲੋਕਾਂ 'ਚ ਰੋਸ ਹੈ। ਇਹ hindu ਸਮਾਜ ਆਪ ਆਇਆ ਸੜਕਾਂ ਤੇ, ਇਹ ਵਿਨੀਤ ਦੁਆ ਜਾਂ ਕਿਸੇ ਕਹਿਣ ਤੇ ਨਹੀਂ ਆਇਆ, ਇਹ ਸਮਾਜ ਆਪ ਆਇਆ। ਜੋ ਸਮਾਜ ਦੀ ਮਨਜ਼ੂਰੀ ਹੋਊਗੀ ਤਦ ਤੱਕ ਬੈਠੇ ਆ, ਬੈਠੇ ਆ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਅੱਜ ਇਸ ਚੌਕ ਤੇ ਬਿਲਕੁਲ ਜਾਮ ਜਿਹੜਾ ਹੈ ਉਹ ਲੱਗਿਆ ਹੋਇਆ। ਹਾਲਾਂਕਿ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਜ਼ਰੂਰ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਜਿਹੜਾ ਹੈ ਉਹ ਕਰ ਰਿਹਾ ਵਾ, ਪਰ ਉਸ ਦੇ ਨਾਲ ਹੀ ਜਿਹੜਾ ਤਮਾਮ hindu ਜਿਹੜੇ ਲੀਡਰ ਨੇ ਉਹ ਇੱਥੇ ਮੌਜੂਦ ਨੇ, ਨਾਲ ਹੀ ਪ੍ਰਸ਼ਾਸਨ ਨਾਲ ਗੱਲਬਾਤ ਵੀ ਹੋ ਰਹੀ ਹੈ। ਤਾਂ ਗੱਲਬਾਤ ਇੱਧਰ ਵੀ ਕਰਦੇ ਆ। ਭਾਜੀ, ਕੀ ਕਹੋਗੇ ਅੱਜ ਜਿਹੜਾ ਕਾਫੀ ਸਮਾਂ ਜਿਹੜਾ ਲੰਘ ਚੁੱਕਾ ਹੈਗਾ?
ਦੇਖੋ, ਮਜਬੂਰ ਹੋ ਕੇ ਹਿੰਦੂਆਂ ਨੂੰ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਮੈਂ, ਤੁਹਾਡੇ ਚੈਨਲ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਪਾਰੀ ਵਰਗ ਵੀ ਜਿਹੜਾ ਸਾਡਾ ਹਿੰਦੂਆਂ ਦਾ ਹੈਗਾ, ਉਹ ਵੀ ਪਰੇਸ਼ਾਨ ਹੋ ਕੇ ਸੜਕਾਂ ਤੇ ਆ ਗਿਆ ਤੇ ਬਹੁਤ ਵੱਡੀ ਨਲਾਇਕੀ ਹੈ ਭਗਵੰਤ ਮਾਨ ਜੀ ਦੀ। ਉਹਨਾਂ ਨੂੰ ਸਮਝਣਾ ਚਾਹੀਦਾ, ਉਹਨਾਂ ਨੂੰ ਸਮਝਣਾ ਚਾਹੀਦਾ ਵੀ ਆ ਕੀ ਹੈ ਯਾਰ, ਇੱਕ ਧਰਮ ਨਾਲ ਮਤਲਬ ਪਹਿਲਾਂ ਦੇਖੋ ਇੱਕ ਨਿਧੀ ਗੁਪਤਾ ਦਾ ਨਾਮ ਸੀ, ਚਲੋ ਮੈਨੂੰ ਕੋਈ ਮਤਲਬ ਨਹੀਂ, ਜਿਹਨੂੰ ਮਰਜ਼ੀ ਉਹ ਬਣਾਉਣ, ਮਤਲਬ ਹਿੰਦੂਆਂ ਦੇ ਨਾਲ ਇੰਨਾ ਅਤਿਆਚਾਰ ਯਾਰ ਹਰ ਵਾਰੀ ਇਸ ਸਰਕਾਰ ਦੇ ਵਿੱਚ ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ। ਜੇ ਕਿਸੇ ਨੇ ਬੇਅਦਬੀ ਕੀਤੀ ਹੈ, ਤੁਹਾਡਾ ਯਾਰ ਕੀ ਲੱਗਦਾ, ਉਹਨੂੰ ਫੜ ਲਓ, ਪਰ ਨਹੀਂ, ਕੋਸ਼ਿਸ਼ ਹੀ ਨਹੀਂ ਕੀਤੀ ਜਾ ਰਹੀ। ਪੁਲਿਸ ਜਿਹੜੀ ਹੈ, ਪੁਲਿਸ ਸਾਰੀ ਦਿੱਲੀ ਨਾਲ ਲੱਗੇ ਹੋਏ ਨੇ ਜੀ ਇਹ, ਤੇ ਇਹਨਾਂ ਨੂੰ ਕੋਈ ਇਹਨਾਂ ਦੇ ਦਿਮਾਗ ਦੇ ਵਿੱਚ ਬੋਝ ਨਹੀਂ। ਇਹਨਾਂ ਨੂੰ ਤਾਂ ਸਿਰਫ ਜਿਹੜੀ ਸਾਡੀ ਪੰਜਾਬ ਦੀ ਸਰਕਾਰ ਹੈ, ਇਹਨਾਂ ਦੇ ਦਿਮਾਗ ਤੇ ਇਹ ਬੋਝ ਹੈ ਵੀ ਅਸੀਂ ਦਿੱਲੀ ਕਿਸ ਤਰ੍ਹਾਂ ਜਿੱਤ ਲਈਏ।
ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਫੜਨ ਨੂੰ ਲੱਗੇ ਹੋਏ ਆ, ਵੀ ਉਹਨਾਂ ਨੂੰ ਫੜ ਲਾਂਗੇ, ਵੀ ਕੋਈ ਗੱਲਬਾਤ ਹੋਈ ਉਹਨਾਂ ਦੇ ਨਾਲ?
ਭਾਜੀ, ਪ੍ਰਸ਼ਾਸਨ ਚਾਹਣ ਨਾਲ ਕੀ ਹੁੰਦਾ, ਫੜਨ ਨਾ, ਫੜਨ ਨਾਲ ਹੋਣਾ ਕਿ ਚਾਹਣ ਨਾਲ ਹੋਣਾ? ਚਾਹੁੰਦੇ ਤਾਂ ਅਸੀਂ ਬਹੁਤ ਕੁਛ, ਮੈਂ ਚਾਹੁੰਦਾ ਮੈਂ ਸੀਐਮ ਬਣ ਜਾ, ਬਣ ਥੋੜੀ ਗਿਆ, ਇਹ ਨਹੀਂ ਹੁੰਦਾ। ਕਰੋ ਕੁਛ, ਕਰੋ, ਨਹੀਂ ਕੁਛ ਕਰ ਰਹੇ, ਨਹੀਂ ਕੁਛ।
ਮੈਂ ਦੋ ਸ਼ਬਦ ਹੋਰ ਕਹਿਣਾ ਚਾਹੂੰਗਾ। ਸਰਕਾਰ ਬਿਲਕੁਲ ਫੇਲ ਹੋ ਚੁੱਕੀ ਹੈ। ਹਿੰਦੂਆਂ ਨੂੰ ਕਦੇ ਇਨਸਾਫ ਮਿਲਿਆ ਨਹੀਂ ਹੈ ਤੇ ਹਿੰਦੂਆਂ ਨੇ ਜਾਂ ਸਨਾਤਨ ਧਰਮ ਦੇ ਜਿਹੜੇ ਪ੍ਰਚਾਰਕ ਹੈ, ਉਹਨਾਂ ਨੇ ਕਦੀ ਵੀ ਆਪਣਾ ਅਰਾਜਕਤਾ ਨਹੀਂ ਫੈਲਾਈ ਹੈ। ਲੇਕਿਨ ਜਦ ਸਾਡਾ ਮਸਲੇ ਹੱਲ ਨਹੀਂ ਹੋਣਗੇ, ਫਿਰ ਤਾਂ ਅਸੀਂ ਕਦੀ ਨਾ ਕਦੀ ਤਾਂ ਰੋਸ਼ ਕਰਾਂਗੇ। ਲੇਕਿਨ ਅੱਜ ਦੇ ਰੋਸ਼ ਦੇ ਵਿੱਚ ਅਸੀਂ ਆਪਣੀ ਮੰਗਾਂ ਰੱਖੀਆਂ ਨੇ, ਲੇਕਿਨ ਤਾਂ ਵੀ ਤੁਸੀਂ ਦੇਖ ਸਕਦੇ ਹੋ ਅਸੀਂ ਐਂਬੂਲੈਂਸਾਂ ਨੂੰ ਨਹੀਂ ਰੋਕ ਰਹੇ ਤਾਂ ਕਿ ਆਮ ਆਦਮੀ ਨੂੰ ਦਿੱਕਤ ਨਾ ਆਏ। ਬਾਕੀ ਸਰਕਾਰ, ਸਟੇਟ ਸਰਕਾਰ ਦਾ ਬੁਰੀ ਤਰ੍ਹਾਂ ਫੇਲ ਹੋ ਚੁੱਕੀ।
ਕਦੋਂ ਤੱਕ ਪ੍ਰੋਟੈਸਟ ਜਾਰੀ ਰਹੂਗਾ?
ਜਦ ਤੱਕ ਜੀ ਇਹਦੇ 'ਚ ਆਪਣਾ ਸੀਪੀ ਸਾਹਿਬ ਦਖਲਅੰਦਾਜ਼ੀ ਨਹੀਂ ਕਰਕੇ ਸਾਨੂੰ ਆਸ਼ਵਾਸਨ ਨਹੀਂ ਦਿੰਦੇ ਕਿ ਸਾਡਾ ਜਿਹੜਾ ਮੁੱਦਾ ਹੈ ਉਹ 2 ਤੋਂ 3 ਦਿਨ ਦੇ ਵਿੱਚ ਹੱਲ ਨਹੀਂ ਹੁੰਦਾ, ਤਾਂ ਤੱਕ ਅਸੀਂ ਆਪਣਾ ਪ੍ਰਦਰਸ਼ਨ ਕੰਟੀਨਿਊ ਕਰਾਂਗੇ ਜੀ। ਜੈ ਸ਼੍ਰੀ ਰਾਮ।
ਸੋ ਬਿਲਕੁਲ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ hindu ਜਿਹੜੇ ਲੀਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ। ਹਾਲਾਂਕਿ shiv sena ਦੇ ਲੀਡਰ ਵੀ ਇਸ ਇਕੱਠ ਦੇ ਵਿੱਚ ਸ਼ਾਮਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕਰਾਂਗੇ, ਕਿਉਂਕਿ ਕਾਫੀ ਜਿਹੜਾ ਸਮਾਂ ਹੈ ਉਹ ਹੋ ਚੁੱਕਾ ਹੈ। ਤਾਂ ਵੇਖ ਸਕਦੇ ਹੋ ਕਿ ਹੁਣ ਤੱਕ ਵੀ ਜਿਹੜੇ ਉਹ ਫੜੇ ਜਿਹੜੇ ਨਹੀਂ ਗਏ ਨੇ, ਪਰ ਪ੍ਰਸ਼ਾਸਨ ਜ਼ਰੂਰ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਜਲਦ ਹੋਵੇਗੀ ਜਾਂ ਪੁਲਿਸ ਉਹਨਾਂ ਦੀ ਗ੍ਰਿਫਤਾਰੀ ਨੂੰ ਜਿਹੜੀ ਆ ਉਹ ਲੱਗੀ ਹੋਈ ਹੈ। ਬਿਲਕੁਲ, ਤਾਂ ਸ਼ਿਵ ਸੈਨਾ ਆਗੂ ਜਿਹੜੇ ਮੌਜੂਦ ਨੇ, ਨਾਲ ਹੀ ਸਮਾਜ ਸੇਵੀ ਬਹੁਤ ਸਾਰੇ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਆ। ਕਿਵੇਂ ਦੇਖਦੇ ਹੋ ਕਿ ਅੱਜ ਬਹੁਤ ਲੰਬਾ ਸਮਾਂ ਹੋ ਗਿਆ, ਪ੍ਰੋਟੈਸਟ ਤੁਸੀਂ ਪਹਿਲਾਂ ਵੀ ਕੀਤਾ, ਅੱਜ ਫੇਰ ਕਰ ਰਹੇ ਹੋ, ਆਰੋਪੀ ਨਹੀਂ ਫੜੇ ਗਏ?
ਦੇਖੋ, ਬੜੀ ਸ਼ਰਮਨਾਕ ਗੱਲ ਹੈ ਕਿ 29 ਦਿਨ ਹੋ ਗਏ ਜਿਹੜੀ ਬੇਅਦਬੀ ਦੀ ਘਟਨਾ ਵਾਪਰੀ ਹੈ, ਉਹਦੇ ਇਲਾਵਾ ਘੱਟੋ ਘੱਟ 60 ਲੱਖ ਤੋਂ ਵੱਧ ਅਮਾਉਂਟ ਦੀ ਚੋਰੀ ਹੋਈ ਹੈ। ਉਹਦੇ ਬਾਵਜੂਦ ਹਾਲੇ ਤੱਕ ਪ੍ਰਸ਼ਾਸਨ ਦਾ ਉਹੀ ਰਵੱਈਆ ਵਾ, ਜਵਾਬ ਹੈ ਕਿ ਅਸੀਂ ਫੜ ਰਹੇ ਹਾਂ, ਫੜ ਰਹੇ ਹਾਂ। ਜਿਹੜੀ ਜਾਂਚ ਹੈ, ਠੀਕ ਹੈ, ਮੈਂ ਅਫਸਰਾਂ ਨਾਲ ਕਿਤੇ ਨਾ ਕਿਤੇ ਸਹਿਮਤ ਹਾਂ ਕਿ ਅਫਸਰ ਨਾਲ ਦੀ ਨਾਲ ਦੱਸਦੇ ਪਏ ਆ ਵੀ ਕਿੱਥੇ ਰੇਡ ਕਰਦੇ ਆ, ਭਾਵੇਂ ਵੀਡੀਓ ਕਾਲ, ਭਾਵੇਂ ਲੋਕੇਸ਼ਨ, ਲੇਕਿਨ ਗੱਲ ਹੈ ਨਾ, ਰਿਜ਼ਲਟ ਕੀ ਆ ਰਿਹਾ? ਰਿਜ਼ਲਟ ਕੀ ਆ ਰਿਹਾ? ਮੰਨਿਆ ਕਿ ਦੇਖੋ, ਆਪਾਂ ਨੂੰ ਵੀ ਪਤਾ ਕਿ ਅਸੀਂ ਆਪਣੇ ਸ਼ਹਿਰ 'ਚ ਵੀ 10 ਕਿਲੋਮੀਟਰ ਦੇ ਏਰੀਆ 'ਚ ਜਾਂਦੇ ਆ ਤਾਂ ਵੀ ਵਹੀਕਲ ਦੇ ਪੈਸੇ ਖਰਚ ਹੁੰਦੇ ਆ, ਤੇ ਜਿਹੜਾ ਪ੍ਰਸ਼ਾਸਨ ਹਰਿਆਣੇ, ਰਾਜਸਥਾਨ ਤੱਕ ਭੱਜ ਰਿਹਾ, ਆਫਟਰ ਪੈਸੇ ਖਰਚ ਹੋ ਰਹੇ ਆ, ਪਰ ਗੱਲ ਤਾਂ ਹੈ ਨਾ, ਇੰਨੀ ਭੱਜ ਨੱਠ ਕਰਕੇ ਰਿਜ਼ਲਟ ਤਾਂ ਜ਼ੀਰੋ ਖੜਾ ਵਾ। ਅੱਜ ਉਸੇ ਲਈ ਹੈ ਜਿਹੜੇ ਮੰਦਿਰ ਦੇ ਭਗਤ ਨੇ, ਸ਼ਹਿਰ ਦੇ ਸਮਾਜ ਸੇਵੀ ਸੰਗਠਨ ਨੇ, ਧਾਰਮਿਕ ਸੰਗਠਨ ਨੇ, ਅੱਜ ਸੜਕਾਂ ਤੇ ਆਉਣ ਲਈ ਇਸ ਲਈ ਮਜਬੂਰ ਹੋਣਾ ਪਿਆ ਕਿਉਂਕਿ ਰਿਜ਼ਲਟ ਜ਼ੀਰੋ ਹੈ ਤੇ ਲੇਕਿਨ ਬੜੀ ਸ਼ੇਮਫੁਲ ਗੱਲ ਹੈ ਕਿ ਉਹ ਪੰਜਾਬ ਦੀ ਬਹਾਦਰ ਪੁਲਿਸ ਫੋਰਸ ਜਿਹਨੇ ਏਡੇ ਵੱਡੇ ਵੱਡੇ ਕੇਸ ਹੱਲ ਕਰਤੇ ਤੇ ਇੱਕ ਬੇਅਦਬੀ ਦੇ ਦੋਸ਼ੀ ਨਹੀਂ ਫੜੇ ਜਾ ਰਹੇ।
ਜੀ।
ਤਾਂ ਹੀ ਉਹਨਾਂ ਲੋਕ
ਪ੍ਰਸ਼ਾਸਨ ਨਾਲ ਕੋਈ ਵੀ ਗੱਲਬਾਤ ਹਾਲੇ ਹੋਈ ਨਹੀਂ ਕਿ ਵੀ ਫੜੇ ਗਏ ਆ ਜਾਂ ਉਹਦੇ ਪਿੱਛੇ ਪੁਲਿਸ ਲੱਗੀ ਹੋਈ ਆ, ਕੋਈ ਗੱਲਬਾਤ ਕੋਈ ਨਹੀਂ ਹੋਈ?
ਨਹੀਂ, ਦੇਖੋ, ਪ੍ਰਸ਼ਾਸਨ ਨੇ ਪਿਛਲੇ ਦਿਨੀ ਰਾਜਸਥਾਨ ਤੋਂ ਇੱਕ ਬੰਦਾ ਫੜਿਆ ਵੀ ਸੀਗਾ ਜਿਹੜਾ ਸ਼ੱਕ ਦੇ ਦਾਇਰੇ ਦੇ ਵਿੱਚ ਆਇਆ। ਮੈਂ ਇਹ ਨਹੀਂ ਕਹਿੰਦਾ ਕਿ ਨਹੀਂ ਹੈ, ਪ੍ਰਸ਼ਾਸਨ ਕੰਮ ਕਰ ਰਿਹਾ, ਉਹ ਫੜਿਆ, ਲੇਕਿਨ ਬਾਅਦ ਚ ਉਹਦੀਆਂ ਲੋਕੇਸ਼ਨਾਂ ਵੈਰੀਫਾਈ ਹੋ ਗਈਆਂ ਕਿ ਉਹ ਬੰਦਾ ਆਪਣੇ ਘਰ 'ਚ ਹੀ ਸੀਗਾ ਜਿਸ ਦਿਨ ਵਾਰਦਾਤ ਹੋਈ ਆ। ਹੁਣ ਪ੍ਰਸ਼ਾਸਨ ਦੋਸ਼ੀਆਂ ਦੇ ਬਹੁਤ ਨੇੜੇ ਪਹੁੰਚ ਚੁੱਕਾ ਵਾ, ਤਿੰਨ ਦੋਸ਼ੀ ਆਇਡੈਂਟੀਫਾਈ ਕਰ ਲਏ, ਉਹਨਾਂ ਦੇ ਨੇੜੇ ਪਹੁੰਚਣ ਵਾਲੇ ਆ, ਲੇਕਿਨ ਹੁਣ ਭਗਤਾਂ 'ਚ ਰੋਸ਼ ਏਡਾ ਵਾ ਜਿਹਦੇ ਕਰਕੇ ਅੱਜ ਦਾ ਧਰਨਾ ਦੇਣਾ ਪਿਆ ਵਾ। ਲੇਕਿਨ ਹੁਣ ਵੀ ਹੈ ਕਿ ਪ੍ਰਸ਼ਾਸਨ ਜਿੰਨੀ ਛੇਤੀ ਦੋਸ਼ੀ ਫੜੇ, ਦੇਖੋ ਐਡਮਿਨਿਸਟ੍ਰੇਸ਼ਨ ਵੀ ਚਾਹੁੰਦੀ ਹੈ ਕਿ ਦੋਸ਼ੀ ਫੜੇ ਜਾਣ, ਇਹ ਤਾਂ ਹੈ ਨਹੀਂ ਕਿ ਪੁਲਿਸ ਨੂੰ ਨਾ ਦੋਸ਼ੀ ਫੜ ਕੇ ਕੋਈ ਫਾਇਦਾ ਹੈ। ਪੁਲਿਸ ਦੇ ਵੀ ਤਾਂ ਆਪਣਾ ਇੱਕ ਰਿਕਾਰਡ ਇਸ ਗੱਲੋਂ ਮਾੜਾ ਹੋ ਰਿਹਾ ਲੋਕਾਂ ਦੇ ਵਿੱਚ ਜਦ ਤੱਕ ਦੋਸ਼ੀ ਨਹੀਂ ਫੜੇ ਜਾਂਦੇ। ਹੁਣ ਪਰ ਰਿਜ਼ਲਟ ਆਏਗਾ ਕਦੋਂ? 29 ਦਿਨ ਤਾਂ ਹੋ ਗਏ ਆ। ਔਰ ਤੁਸੀਂ ਦੇਖੋ, ਸਨਾਤਨ ਧਰਮ ਦਾ ਐਡਾ ਪਾਵਨ ਸਮਾਂ ਚੱਲਦਾ ਪਿਆ, 144 ਵਰਸ਼ ਬਾਅਦ ਮਹਾਕੁੰਭ ਆਇਆ, ਉਹ ਮਹਾਕੁੰਭ ਦੇ ਮਹੀਨੇ 'ਚ ਏਡੀ ਵੱਡੀ ਬੇਅਦਬੀ ਹੋਣੀ, ਸਾਰੇ ਭਗਤਾਂ ਦੇ ਮਨਾਂ 'ਚ ਰੋਸ਼ ਹੈ ਬੜਾ ਵੱਡਾ।
ਕਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹੂਗਾ ਜੇ ਉਹ ਨਹੀਂ ਫੜੇ ਜਾਂਦੇ?
ਦੇਖੋ, ਇੱਥੇ ਬੈਠੇ ਆ, ਮਾਨਯੋਗ ਸੀਪੀ ਸਾਹਿਬ ਜਾਂ ਜ਼ਿੰਮੇਵਾਰ ਅਧਿਕਾਰੀ ਆਣਗੇ, ਉਸ ਤੋਂ ਬਾਅਦ ਦੇਖਿਆ ਜਾਂਦਾ ਵੀ ਉਹ ਕੀ ਭਰੋਸਾ ਦਿੰਦੇ ਪਏ ਆ।
ਠੀਕ ਹੈ, ਆ ਰਹੇ ਕੋਈ ਗੱਲਬਾਤ ਹੋਈ?
ਜਦੋਂ ਤੱਕ, ਬਿਲਕੁਲ, ਜਦੋਂ ਤੱਕ ਇੱਕ ਤਸੱਲੀ ਬਖਸ਼ ਜਵਾਬ ਨਹੀਂ ਹੋਏਗਾ, ਰਟਿਆ ਰਟਾਇਆ ਜਵਾਬ ਨਹੀਂ, ਜਦ ਤੱਕ ਤਸੱਲੀ ਬਖਸ਼ ਜਵਾਬ ਨਹੀਂ ਆਂਦਾ, ਇਸੇ ਤਰ੍ਹਾਂ ਇੱਥੇ ਬੈਠੇ ਰਹੋ।
ਠੀਕ ਹੈ। ਸੋ ਬਿਲਕੁਲ ਹੋਰ ਵੀ ਤਮਾਮ ਇੱਥੇ ਸਮਾਜ ਸੇਵੀ, ਸ਼ਿਵ ਸੈਨਾ ਆਗੂ ਤੇ ਹੋਰ ਵੀ ਬੜੇ ਲੀਡਰ ਇੱਥੇ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਤੇ ਗੱਲਬਾਤ ਕਰਾਂਗੇ। ਸ਼ਿਵ ਸੈਨਾ ਆਗੂ ਦੇ ਜਿਹੜੇ ਚੇਅਰਮੈਨ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਤਾਂ ਲਗਾਤਾਰ ਜਿਹੜੀ ਗੱਲਬਾਤ ਹੈ ਉਹ ਲੋਕਾਂ ਦੇ ਨਾਲ ਹੋ ਰਹੀ ਹੈ, ਪ੍ਰਸ਼ਾਸਨ ਦੇ ਨਾਲ ਗੱਲਬਾਤ ਹੋ ਰਹੀ ਹੈ। ਤੇ ਟੰਡਨ ਸਾਹਿਬ, ਕਿਵੇਂ ਦੇਖਦੇ ਹੋ ਕਿ ਬਹੁਤ ਲੰਬਾ ਸਮਾਂ ਹੋ ਗਿਆ, ਅੱਜ ਫਿਰ ਪ੍ਰੋਟੈਸਟ ਕਰਨ ਨੂੰ ਮਜਬੂਰ ਹੋ ਗਏ, ਪਹਿਲਾਂ ਵੀ ਕੀਤਾ, ਹੁਣ ਵੀ?
ਲੋਕਾਂ 'ਚ ਰੋਸ਼ ਹੈ ਵੀ ਮੁਜਰਮ ਕਿਉਂ ਨਹੀਂ ਫੜੇ ਜਾਂਦੇ। ਉਹ ਪੰਜਾਬ ਪੁਲਿਸ ਜਿਹਨੇ ਪੰਜਾਬ 'ਚੋਂ ਅੱਤਵਾਦ ਖਤਮ ਕੀਤਾ, ਵੱਡੇ ਵੱਡੇ ਗੈਂਗਸਟਰਾਂ ਨੂੰ ਖਤਮ ਕੀਤਾ, ਉਹਨਾਂ ਕੋਲ ਚੋਰ ਨਹੀਂ ਫੜੇ ਜਾ ਰਹੇ, ਦੋਸ਼ੀ ਨਹੀਂ ਫੜੇ ਜਾ ਰਹੇ, ਬੇਅਦਬੀ ਵਾਲੇ ਦੋਸ਼ੀ ਨਹੀਂ ਫੜੇ ਜਾ ਰਹੇ। ਇਸ ਕਰਕੇ ਲੋਕਾਂ 'ਚ ਰੋਸ਼ ਹੈ, ਲੋਕ ਲੱਗੇ ਹੋਏ ਨੇ,
ਪ੍ਰਸ਼ਾਸਨ ਤਾਂ ਕਹਿ ਰਿਹਾ ਹੈ ਵੀ ਅਸੀਂ ਲੱਗੇ ਹੋਏ ਆ, ਫੜ ਲਵਾਂਗੇ। ਫਿਰ
ਲੱਗੇ ਨੋ ਡਾਊਟ ਲੱਗੇ, ਜੋ ਸਾਨੂੰ ਪਿਕਚਰਾਂ ਦਿਖਾਈਆਂ ਲੱਗਿਆ ਪ੍ਰਸ਼ਾਸਨ ਕੰਮ ਕਰ ਰਿਹਾ, ਪੁਲਿਸ ਕਰ ਰਿਹਾ, ਪਰ ਚੋਰਾਂ ਦੀ ਕਿਸਮਤ ਹਜੇ ਤੇਜ਼ ਹੈ, ਮੈਂ ਕਹਾਂਗਾ ਪੁਲਿਸ ਪ੍ਰਯਾਸ ਕਰ ਰਹੀ ਹੈ, ਪਰ ਫਿਰ ਵੀ ਸਾਡਾ ਇੱਕ ਡਿਮਾਂਡ ਹੈ ਹਿੰਦੂ ਸਮਾਜ ਦੀ, ਚੋਰ ਦੋਸ਼ੀ, ਬੇਅਦਬੀ ਦੇ ਦੋਸ਼ੀ ਜਲਦ ਤੋਂ ਜਲਦ ਗ੍ਰਿਫਤਾਰ ਹੋ ਕੇ ਜੇਲ੍ਹਾਂ ਜਾਣੇ ਚਾਹੀਦੇ।
ਹੁਣ ਕੀ ਮੰਗ ਹੈ ਇੱਥੇ ਕਿ ਮਤਲਬ ਹੁਣ ਤੁਸੀਂ ਕੋਈ ਕਹਿ ਰਿਹਾ ਵੀ ਕਮਿਸ਼ਨਰ ਸਾਹਿਬ ਨੂੰ ਇੱਥੇ ਆਉਣਾ ਚਾਹੀਦਾ ਤੇ ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਕੀ ਮੰਗ ਕੀ ਹੈ ਹੁਣ ਪ੍ਰੋਪਰ?
mandir committee ਦੀ ਮੰਗ ਆ ਵੀ ਕਮਿਸ਼ਨਰ ਸਾਹਿਬ ਸਾਨੂੰ ਆ ਕੇ ਆਸ਼ਵਾਸਨ ਦੇਣ। ਉਸ ਗੱਲ
ਹੁਣ ਇਹਦੇ ਵਿੱਚ ਕਿਹੜੇ ਕਿਹੜੇ ਲੋਕ ਨੇ? ਕਹਿੰਦੇ ਵੀ ਅਲੱਗ-ਅਲੱਗ ਸੰਸਥਾਵਾਂ ਦੇ ਲੋਕ ਨੇ, ਸ਼ਿਵ ਸੈਨਾ ਆਗੂ ਨੇ, ਹੋਰ ਸਮਾਜ ਸੇਵੀ ਨੇ।
ਅਲੱਗ-ਅਲੱਗ ਸੰਸਥਾਵਾਂ ਦੇ, ਸ਼ਹਿਰ ਦੀਆਂ ਅਲੱਗ-ਅਲੱਗ ਸੰਸਥਾਵਾਂ ਦੇ ਲੋਕ ਪ੍ਰਤੀਨਿਧੀ ਆਏ ਨੇ, ਉਹਨਾਂ ਨੇ ਇੱਕੋ ਇੱਕ ਡਿਮਾਂਡ ਰੱਖੀ, ਸੀਪੀ ਸਾਹਿਬ ਆ ਕੇ ਸਾਨੂੰ ਆਸ਼ਵਾਸਨ ਦੇਣ, ਫਿਰ ਅਸੀਂ ਧਰਨਾ ਖਤਮ ਕਰ
ਹਾਂ, ਪਹਿਲਾਂ ਮੀਟਿੰਗ ਰੱਖੀ ਗਈ ਸੀ ਜਿਹੜਾ ਸਰਕਟ ਹਾਊਸ ਦੇ ਵਿੱਚ
ਮੀਟਿੰਗ ਰੱਖੀ ਗਈ ਸੀ, ਪਰ ਕੁਝ ਲੋਕਾਂ 'ਚ ਰੋਸ ਸੀ, ਉਹਨਾਂ ਨੇ ਧਰਨੇ ਦੀ ਕਾਲ ਦੇ ਦਿੱਤੀ।
ਜੀ। ਕਦੋਂ ਤੱਕ ਰਹੂਗਾ ਜੀ ਹੁਣ?
ਜੋ ਪ੍ਰਭੂ ਇੱਛਾ, ਪ੍ਰਭੂ ਦੀ ਇੱਛਾ।
ਠੀਕ ਹੈ। ਸੋ ਬਿਲਕੁਲ ਰਾਜੀਵ ਟੰਡਨ ਉਹਨਾਂ ਨੇ ਵੀ ਕਿਹਾ ਕਿ ਇਹ ਧਰਨਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਜਿਹੜਾ ਇਹ ਦੋਸ਼ੀ ਨਹੀਂ ਫੜੇ ਜਾਂਦੇ। ਸੈਂਡਵੀ ਪੰਜਾਬੀ, ਮੇਰਾ ਨਾਮ ਹੈ ਸੈਂਡਵੀ ਪੰਜਾਬੀ, ਕੀ ਕਹੋਗੇ ਅੱਜ ਫਿਰ ਪ੍ਰੋਟੈਸਟ ਜਿਹੜਾ ਕਰ ਰਹੇ ਨੇ?
ਦੇਖੋ, ਲੋਕਾਂ ਦੇ ਵਿੱਚ ਰੋਸ਼ ਇਸ ਟਾਈਮ ਬਹੁਤ ਜ਼ਿਆਦਾ ਵਾ। ਪਹਿਲਾਂ ਗੱਲ ਹੋਈ ਸੀ ਰਾਤ ਕਿ ਕੋਈ ਇੱਕ ਸਰਕਟ ਹਾਊਸ ਦੇ ਵਿੱਚ ਮੀਟਿੰਗ ਰੱਖ ਕੇ ਜੋ ਵੀ ਇਹਦਾ ਹੱਲ ਕੀਤਾ ਜਾਵੇ, ਪਰ ਕੁਝ ਸੰਸਥਾਵਾਂ ਆਈਆਂ ਨੇ ਜਿਨ੍ਹਾਂ ਨੇ ਧਰਨਾ ਪ੍ਰਦਰਸ਼ਨ ਕੀਤਾ। ਪਰ ਸਾਡੇ ਪ੍ਰਧਾਨ ਜੀ ਦਾ ਇਹੀ ਕਹਿਣਾ ਵਾ ਕਿ ਜਿਹੜਾ ਪ੍ਰਦਰਸ਼ਨ ਆ ਜਿਹੜਾ ਸ਼ਾਂਤੀਪੂਰਵਕ ਹੋਣਾ ਚਾਹੀਦਾ। ਚਲੋ ਠੀਕ ਆ, ਬੇਅਦਬੀ ਹੋਈ ਆ, ਅਸੀਂ ਵੀ ਕਹਿੰਦੇ, ਪਰ ਪ੍ਰਸ਼ਾਸਨ ਵੀ ਦਿਨ ਰਾਤ ਲੱਗਿਆ, 10-10 15-15 ਦਿਨ SHO ਆਪਣੀ ਸੀਟ ਤੇ ਬਹਿ ਕੇ ਨਹੀਂ ਦੇਖਿਆ। ਹੁਣ SP ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਇੱਕ ਇੱਕ ਕੈਮਰਾ 150 ਕਿਲੋਮੀਟਰ ਦੀ ਤੱਕ ਦੀ ਇੱਕ ਇੱਕ ਕੈਮਰਾ ਖੰਗਾਲ ਰਿਹਾ, ਮਿਲ ਜਾਣਗੇ ਦੋਸ਼ੀ। ਠੀਕ ਆ, ਰੋਸ਼ ਵੀ ਬਹੁਤ ਜ਼ਰੂਰੀ ਆ। ਕਹਿੰਦੇ ਨਾ ਅਗਰ ਜਿਹੜਾ ਬੱਚਾ ਆਪਣੀ ਮਾਂ ਦੇ ਅੱਗੇ ਅਗਰ ਹੋਊਗਾ ਨਹੀਂ ਤੇ ਹੱਲ ਕਿੱਦਾਂ ਹੋਊਗਾ? ਤੇ ਮੈਨੂੰ ਜਿੱਥੇ ਤੱਕ ਲੱਗਦਾ ਅਗਰ ਇਹ ਪ੍ਰਸ਼ਾਸਨ ਅੱਗੇ ਨਹੀਂ ਕਹੋਗੇ, ਇਹਨਾਂ ਨੂੰ ਐ ਲੱਗਦਾ ਕਿ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਪਰ ਸਾਨੂੰ ਕਿਤੇ ਨਾ ਕਿਤੇ ਪਤਾ ਵਾ ਕਿ ਪ੍ਰਸ਼ਾਸਨ ਕੰਮ ਕਰ ਰਿਹਾ ਵਾ। ਤੇ ਕੁਝ ਸੰਸਥਾਵਾਂ ਚਾਹੁੰਦੀਆਂ ਨੇ ਕਿ ਜਿਹੜੇ ਸੀਪੀ ਸਾਹਿਬ ਉਰੇ ਆਉਣ ਤੇ ਉਰੇ ਆ ਕੇ ਉਹਨਾਂ ਨਾਲ ਗੱਲਬਾਤ ਕਰਨ ਤੇ ਆਸ਼ਵਾਸਨ ਦੇਣ ਕਿ ਸਾਡੇ ਜਿਹੜੇ ਮੁਜਰਮ ਆ ਜਲਦੀ ਤੋਂ ਜਲਦੀ ਫੜੇ ਜਾਣਗੇ।
ਪਰ ਉਹਨਾਂ ਦੀ ਜਿਹੜੀ ਟੀਮ ਹੈ, ਸੀਪੀ ਸਾਹਿਬ ਉਹਨਾਂ ਦੀ ਟੀਮ ਹੈ, ਉਹ ਤਾਂ ਕਹਿ ਰਹੀ ਵੀ ਅਸੀਂ ਲੱਗੇ ਹੋਏ ਆ, ਫਿਰ ਪ੍ਰੋਟੈਸਟ ਦੀ ਜ਼ਰੂਰਤ ਕੀ ਹੈ?
ਨਹੀਂ, ਲੱਗੇ ਹੋਏ ਆ, ਪਰ ਚਲੋ ਤਾਂ ਠੀਕ ਆ, ਅਗਲਾ ਦਾ ਵੀ ਰੋਸ਼ ਆ, ਘੱਟੋ ਘੱਟ ਇੱਕ ਮਹੀਨੇ ਤੋਂ ਉੱਪਰ ਹੋ ਚੁੱਕਿਆ, ਅੱਜ ਤੱਕ ਮੁਜਰਮ ਫੜੇ ਨਹੀਂ ਗਏ। ਇਹੀ ਕਿਤੇ ਹੋਰ ਕਮਿਊਨਿਟੀ ਨਾਲ ਹੋਇਆ ਹੁੰਦਾ ਤੇ ਇੱਥੇ ਦਿਨਾਂ ਦੇ ਵਿੱਚ ਘੰਟੇ ਕੁਝ ਘੰਟੇ ਦੇ ਵਿੱਚ ਮੁਜਰਮ ਫੜੇ ਜਾਣੇ ਸੀ। ਪਰ ਜਿਹੜਾ ਸਨਾਤਨ ਧਰਮ ਆ ਉਹਨੂੰ ਹਮੇਸ਼ਾ ਹੀ ਆਪਣਾ ਜਿਹੜਾ ਹੱਕ ਆ ਉਹ ਧਰਨੇ ਪ੍ਰਦਰਸ਼ਨ ਲਾ ਕੇ ਲੈਣਾ ਪੈਂਦਾ ਵਾ।
ਸਨਾਤਨ ਧਰਮ ਦੇ ਵਿੱਚ ਵੀ ਇਦਾਂ ਕਿਉਂ ਹੋ ਰਿਹਾ ਬਾਪ
ਐਕਚੁਅਲੀ ਕੀ ਹੈ, ਜਿਹੜਾ ਸਨਾਤਨ ਧਰਮ ਨੇ ਜਿਹੜੇ ਲੋਕ ਨੇ ਜਿਹੜੇ ਇੱਕ ਤਰ੍ਹਾਂ ਦਾ ਮਤਲਬ ਇੱਕ ਸ਼ਾਂਤੀਪੂਰਵਕ ਇੱਕ ਸ਼ਾਂਤੀ ਚਾਹਣ ਵਾਲੇ ਲੋਕ ਹੈ, ਜਿੱਥੇ ਕੋਈ ਵੀ ਪ੍ਰੋਟੈਸਟ ਨਹੀਂ ਕਰਨਾ ਚਾਹੁੰਦੇ ਔਰ ਸ਼ਾਂਤੀਪੂਰਵਕ ਜਿਹੜਾ ਕੰਮ ਹੋ ਜਾਏ ਉਹਦੇ ਵਰਗੀ ਰੀਸ ਨਹੀਂ ਹੁੰਦੀ।
ਜੀ?
ਇਸ ਕਰਕੇ ਕੀ ਹੈ ਕਿ ਜਿਹੜੇ ਹਿੰਦੂ ਆ, ਹਿੰਦੂ ਇੱਕ ਸ਼ਾਂਤੀ ਦਾ ਪ੍ਰਤੀਕ ਆ ਤੇ ਸਾਨੂੰ ਹੁਣ ਕਿਤੇ ਨਾ ਕਿਤੇ ਧਰਨੇ ਪ੍ਰਦਰਸ਼ਨ ਕਰਕੇ ਜਿਹੜਾ ਆਪਣਾ ਹੱਕ ਲੈਣ ਦੀ ਕੋਸ਼ਿਸ਼ ਕਰਨੀ ਔਰ ਦਰੀਆਂ ਡਾਹ ਕੇ ਚੌਂਕਾਂ ਦੇ ਵਿੱਚ ਤਾਂ ਸਾਨੂੰ ਆਪਣੇ ਹੱਕ ਲੈਣੇ ਪੈਂਦੇ ਆ।
ਕਦੋਂ ਤੱਕ ਬੈਠੇ ਹੁਣ?
ਦੇਖੋ ਹੁਣ ਇਹ ਪ੍ਰਭੂ ਦੀ ਇੱਛਾ, ਜਦ ਤੱਕ ਕੋਈ ਇਹਨਾਂ ਨੂੰ ਆਸ਼ਵਾਸਨ, ਕੋਈ ਪੁਲਿਸ ਪ੍ਰਸ਼ਾਸਨ ਦਾ ਵੱਡਾ ਅਫਸਰ ਕੋਈ ਇਹਨਾਂ ਨੂੰ ਆਸ਼ਵਾਸਨ ਨਹੀਂ ਦਿੰਦਾ ਤੇ ਉਦ ਤੱਕ ਇਹ ਧਰਨਾ ਪ੍ਰਦਰਸ਼ਨ ਇੱਦਾਂ ਹੀ ਚੱਲੂਗਾ।
ਜੀ ਜੀ।
ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ।
ਡੀਸੀਪੀ ਸਾਹਿਬ ਆਏ, ਗੱਲ ਕਰੋ। ਮਸਲਾ ਤਾਂ ਮੈਂ ਕਿ ਇੱਥੇ ਖੜੇ ਕੋਈ ਹੱਲ ਹੋਣਾ।
ਇੱਦਾਂ ਦਾ ਕੋਈ
ਤੁਸੀਂ ਬੈਠ ਕੇ ਬਾਹਰ ਸਰਕਟ ਹਾਊਸ ਦੇ ਬਾਹਰ ਹੀ ਬਹਿ ਜਾਂਦੇ ਲਾਉਣ ਦੇ ਵਿੱਚ।
ਮੰਦਿਰ ਦਾ ਮਸਲਾ, ਨਾਲੇ ਮੰਦਿਰ ਦਾ ਮਸਲਾ, ਮੰਦਿਰ ਤੁਹਾਡਾ ਵੀ ਮੰਦਿਰ ਆ, ਮੰਦਿਰ ਸਾਡਾ ਵੀ ਮੰਦਿਰ ਆ, ਠੀਕ ਹੈ ਨਾ? ਮੰਦਿਰ ਤਾਂ ਸਾਰਿਆਂ ਦਾ ਸਾਂਝਾ ਮੰਦਿਰ
ਇਹੀ ਗੱਲਾਂ ਕਰਦੇ ਨੂੰ ਮਹੀਨਾ ਲੰਘ ਗਿਆ ਜੀ।
ਇੱਕ ਮਿੰਟ ਬ੍ਰਦਰ, ਇੱਕ ਮਿੰਟ ਯਾਰ, ਇੱਕ ਮਿੰਟ।
ਸਰ, ਇਹ ਗੱਲ ਕਰਦੇ ਹੋਏ ਵਿਦ ਫੋਲਡਡ ਹੈਂਡ ਰਿਕੁਐਸਟ ਕਰਦੇ ਆ, ਇਹ ਗੱਲ ਕਰਦੇ ਕਰਦੇ ਪੁਲਿਸ ਪ੍ਰਸ਼ਾਸਨ ਇਹੀ ਕਹੀ ਜਾ ਰਿਹਾ ਸਰ ਕਿ 2 ਦਿਨ ਚਾਹੀਦੇ ਆ, 3 ਦਿਨ ਚਾਹੀਦੇ ਆ ਜੀ।
ਬ੍ਰਦਰ, ਜੋ ਜੋ ਐਫਰਟ ਹੁਣ ਤੱਕ ਕੀਤੇ ਹੈਗੇ, ਸਾਰੇ ਦੱਸ ਦਿੰਦੇ ਹੈਗੇ ਆ।
ਹਾਂਜੀ ਸਰ।
ਠੀਕ ਹੈ ਨਾ? ਤੁਹਾਡੀ ਜਿਹੜੀ ਸੰਗਤ ਦੀ ਸੈਟੀਸਫੈਕਸ਼ਨ ਆ ਨਾ, ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਸਰ, ਲਾਸਟ ਟਾਈਮ ਜਿਹੜੀ ਡਿਸਕਸ਼ਨ ਹੋਈ ਸੀ, ਉਸ 'ਚ ਇਹ ਕਿਹਾ ਗਿਆ ਸੀਗਾ ਕਿ ਸਾਨੂੰ 2 ਦਿਨ ਦਾ ਟਾਈਮ ਦੇ ਦਿਓ ਹੋਰ, ਅਸੀਂ 2 ਦਿਨ 'ਚ ਬੰਦੇ ਫੜ ਲਾਂਗੇ ਜੀ।
29 ਦਿਨ ਹੋ ਗਏ ਜੀ।
29 ਦਿਨ ਹੋ ਗਏ ਸਰ।
ਜੇ ਤਾਂ ਦੇਖੋ, ਜੇ ਤਾਂ ਬੰਦੇ ਦੀ ਕੋਈ ਲੋਕੇਸ਼ਨ ਹੋਵੇ, ਬੰਦਾ ਆਇਡੈਂਟੀਫਾਈਡ ਹੋਵੇ, ਫਿਰ 2 ਦਿਨ ਛੱਡੋ, 2 ਘੰਟੇ ਨਾ ਲੱਗਣ ਫੜਨ।
ਕੋਈ ਬੰਦਾ ਲੋਕੇਸ਼ਨ
ਠੀਕ ਹੈ ਨਾ? ਐਫਰਟ ਹੀ ਹੁੰਦਾ, ਐਫਰਟ ਹੁੰਦਾ ਉਹ ਵੀ।
ਇੱਕ ਮਿੰਟ।
ਦੇਖੋ, ਜੇ ਮਾਤਾ ਰਾਣੀ ਦੀ ਕਿਰਪਾ ਰਹੀ, ਅਸੀਂ ਫੜਾਂਗੇ ਵੀ ਜ਼ਰੂਰ, ਠੀਕ ਹੈ ਨਾ? ਅਸੀਂ ਵਚਨਬੱਧ ਹੈਗੇ ਆ, ਅਸੀਂ ਆਪਣੀ ਡਿਊਟੀ ਪੂਰੀ ਠੋਕ ਕੇ ਕਰਾਂਗੇ, ਠੀਕ ਹੈ ਨਾ? ਪਰ ਜੇ ਆਪਾਂ ਕਈ ਵਾਰੀ ਕੀ ਹੁੰਦਾ, ਆਪਣੀ ਐਨਰਜੀਜ਼ ਕਿਤੇ ਹੋਰ ਡਾਇਵਰਟ ਹੋਣ ਲੱਗ ਜਾਂਦਾ, ਧਰਨੇ ਤੇ ਆ ਜਾਵੇ, ਕਿਤੇ ਆ ਜਾਵੇ। ਹੁਣ ਰਾਤੀ ਵੀ ਸਾਡਾ ਐਸਐਚਓ ਸਵੇਰੇ ਮੁੜਿਆ ਹਰਿਆਣੇ ਰੇਡ ਕਰਕੇ, ਠੀਕ ਹੈ ਨਾ? ਡੇਢ ਦਿਨ ਹੋ ਗਿਆ। ਜਿੱਦਣ ਵਾਰਦਾਤ ਹੋਈ ਆ, 10 ਦਿਨ ਜਿਹੜਾ ਹੈਗਾ ਐਸਐਚਓ, ਸੁਣੋ ਮੇਰੀ ਵੀ ਗੱਲ ਸੁਣੋ, ਮੇਰੀ ਬੇਨਤੀ ਸੁਣੋ, 10 ਦਿਨ ਐਸਐਚਓ ਥਾਣੇ ਨਹੀਂ ਵੜਿਆ। ਚਾਰ ਵਾਰੀ ਏਸੀਪੀ ਸਾਹਿਬ ਨੇ ਗੇੜਾ ਲਾਇਆ ਚੰਡੀਗੜ੍ਹ ਦਾ, ਇੱਕ ਵਾਰੀ ਮੈਂ ਲਾਇਆ ਉੱਥੇ, ਖੁਦ ਜਾ ਕੇ ਆਇਆ ਵੀ ਕਿੱਥੇ ਕਿੱਥੇ ਕਿਹੜਾ ਏਰੀਆ ਸਕੈਨ ਕਰਕੇ ਆਇਆ। ਸਾਰੀ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ, ਸੀਸੀਟੀਵੀ ਕੈਮਰੇ ਕਿੱਥੋਂ ਲੈ ਕੇ ਕਿੱਥੇ ਤੀਕ ਤੱਕ ਦੇ, 150 ਕਿਲੋਮੀਟਰ ਤੱਕ ਦੇ ਕੈਮਰਿਆਂ ਦੀ ਫੁਟੇਜ ਸਾਡੇ ਕੋਲ ਪਈ ਹੈਗੀ ਹੈ, ਜਿੱਥੋਂ ਬੰਦੇ ਨੂੰ ਟਰੇਸ ਕਰਦੇ ਆ ਰਹੇ ਹੈਗੇ। ਐਫਰਟ ਦੇ ਵਿੱਚ ਮਤਲਬ ਜੇ 100 ਐਫਰਟ ਕਰਦਾ ਸੀਗਾ ਨਾ, ਸ਼ਾਇਦ ਅਸੀਂ 101 ਹੀ ਕੀਤਾ।
ਸਰ, ਸੀਪੀ ਸਾਹਿਬ ਚੰਡੀਗੜ੍ਹ ਦਾ ਐਸਐਸਪੀ ਰਹੇ ਨੇ, ਉਹਨਾਂ ਨੂੰ ਪਤਾ ਹੀ ਹੁੰਦਾ ਏਰੀਆ ਕਿਹੜਾ। ਯਾਰ ਵਰੁਣ, ਫੜੀ ਯਾਰ, ਇਕੱਠਾ ਬਰੀਫ ਕਰੋ, ਆਓ ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਬੰਦ ਕਰੀਏ, ਇੱਕ ਮਿੰਟ, ਫੋਨ ਬੰਦ ਕਰ ਦੇ ਇੱਕ ਮਿੰਟ। ਆਪਾਂ ਰੇਡ ਕਰਨ ਜਾਂਦੇ ਜੀ, mandir committee ਦੇ ਦੋ ਬੰਦੇ ਨਾਲ ਚੱਕੋ ਕੋਈ, ਤਸੱਲੀ ਤਾਂ ਹੋਵੇ ਨਾ, ਅਗਲੇ ਨੂੰ ਤਸੱਲੀ ਤਾਂ ਹੋਵੇ ਵੀ ਕੁਝ ਹੋ ਰਿਹਾ।
ਇਹਨੂੰ ਨਾਲ ਅਸੀਂ ਜਿਹੜੇ
ਪੁਲਿਸ ਪ੍ਰਸ਼ਾਸਨ ਸਿਰਫ ਤਸੱਲੀਆਂ ਤਾਂ ਦੇ ਰਿਹਾ ਸਰ, ਇੱਕ ਮਹੀਨਾ ਹੋ ਗਿਆ ਜੀ, ਸਿਰਫ ਤਸੱਲੀਆਂ ਦੇ ਰਿਹਾ ਜੀ।
ਮੇਰੀ ਗੱਲ ਸੁਣੋ,
ਭੁੱਲਰ ਸਾਹਿਬ, ਐਸਐਸਪੀ ਸਾਹਿਬ, ਇੱਕ ਮਿੰਟ।
ਮੇਰੀ ਗੱਲ ਸੁਣੋ, ਜਿੱਦਣ ਵਾਰਦਾਤ ਟਰੇਸ ਹੋਣੀ ਆ, ਦੇਖਿਓ ਹੋਣੀ ਮਾਤਾ ਰਾਣੀ ਦੀ ਕਿਰਪਾ ਨਾਲ ਹੀ ਹੋਣੀ ਆ।
ਸਰ, ਅਸੀਂ ਮੈਂ ਕਹਾਂ
ਜਿੰਨਾ ਮਰਜ਼ੀ ਇਨਸਾਨ ਜਿੰਨਾ ਮਰਜ਼ੀ ਯਤਨ ਕਰ ਲਵੇ, ਨਹੀਂ, ਮੈਂ ਉਹੀ ਕਹਿੰਦਾ, ਜਿੰਨਾ ਮਰਜ਼ੀ ਇਨਸਾਨ ਯਤਨ ਕਰ ਲਵੇ, ਕੀ ਹੋਇਆ?
ਨਾਲ ਹੀ ਹੋ ਰਿਹਾ ਜੀ।
ਕੁਝ ਹੁੰਦਾ ਹੈਗਾ? ਠੀਕ ਹੈ ਨਾ?
ਨਹੀਂ, ਪਰ ਬੰਦੇ
ਇਹ ਸਰ ਸੀਪੀ ਸਾਹਿਬ ਤੋਂ, ਸੀਪੀ ਸਾਹਿਬ ਨੂੰ ਕਹੋ ਜੀ, ਉਹ ਸਟੇਟਮੈਂਟ ਦਊਗੇ ਜੋ ਦੇਣੀ ਹੈ ਜੀ।
ਦੋ ਬੰਦੇ ਸਾਡੇ ਨਾਲ ਦਿਓ। ਕੋਈ ਗੱਲ ਨਹੀਂ।
ਤੁਸੀਂ ਤਾਂ ਹੁਣ ਫੇਰ ਇੱਥੇ ਆ ਕੇ ਦਓ ਨਾ ਜੀ, ਸੀਪੀ ਸਾਹਿਬ
ਭਰਾ ਮੇਰੇ, ਮੈਂ ਵੀ ਐਡੀਸ਼ਨਲ ਡੀਸੀਪੀ ਆ, ਮੈਂ ਕੋਈ ਲੋ ਰੈਂਕਿੰਗ ਆਫੀਸਰ
ਨਹੀਂ। ਨਹੀਂ ਸਰ, ਉਹ ਗੱਲ ਨਹੀਂ ਹੈਗੀ, ਉਹ
ਜੋ ਸੀਪੀ ਸਾਹਿਬ ਨੇ ਕਹਿਣਾ ਉਹੀ ਮੈਂ ਕਹਿ ਰਿਹਾ ਤੁਹਾਨੂੰ, ਸੇਮ ਹੀ ਕਹਿਣਾ ਹੈਗਾ। ਸੀਪੀ ਸਾਹਿਬ ਨੇ ਕੋਈ ਗੱਲ ਨਹੀਂ।
ਜੱਜ ਸਾਹਿਬ,
ਏਸੀ
ਸਾਹਿਬ, ਇਹਨਾਂ ਦੀ ਟੀਮ ਚੋਂ ਦੋ ਬੰਦੇ ਲੋ। ਇੱਕ ਕੋਈ ਗੱਲ ਤਾਂ ਕਰ ਲੈਂਦੇ ਕਰੋ। ਵਰੁਣ ਜੀ, ਤੁਸੀਂ ਗੱਲ ਹੀ ਨਹੀਂ ਕਰਨ ਦਿੰਦੇ ਯਾਰ। ਪਹਿਲਾਂ ਵੀ ਰੁਕ ਜਾਓ 2 ਮਿੰਟ। ਦੋ ਬੰਦੇ ਸਾਡੀ ਇਹਨਾਂ ਦੀ ਕਮੇਟੀ ਚੋਂ ਲਓ, ਜਿੱਥੇ ਤੁਸੀਂ ਰੇਡ ਕਰਨ ਜਾਣੀ ਹੈ, ਦੋ ਬੰਦੇ ਨਾਲ ਲੈ ਕੇ ਜਾਓ।
ਨਾਲ ਲੈ ਕੇ ਜਾਇਆ ਕਰਾਂਗੇ।
ਸਾਡੀ ਵੀ ਤਸੱਲੀ ਤਾਂ ਹੋਊਗੀ, ਸਾਨੂੰ ਵੀ ਪਤਾ ਤੁਸੀਂ ਰੇਡ ਕਰਨ ਗਏ ਕਿ ਨਹੀਂ ਗਏ।
ਡਨ ਹੋ ਗਿਆ।
ਇਹ ਤੁਹਾਡੇ ਕਹਿਣ ਨਾਲ ਆ, ਦੋ ਬੰਦੇ ਦਿਓ।
ਸਹੀ ਹੋ ਗਿਆ ਜੀ, ਸਹੀ ਹੋ ਗਿਆ।
ਦੋ ਬੰਦੇ।
ਤੂੰ ਸਾਨੂੰ ਪੈਸੇ ਦੇ ਕੇ ਲਿਆ।